ਪੰਜਾਬ ਸਰਕਾਰ, ਸ਼ਰਾਰੀ ਨੂੰ ਬਰਖਾਸਤ ਕਰੋ। ਦੇਖੋ ਜੀ, ਗੱਲ ਇਹ ਹੈ ਕਿ ਮਾਨ ਸਾਹਿਬ ਨੇ ਸਰਕਾਰ ਬਣਦਿਆਂ ਇੱਕ ਸੁਨੇਹਾ ਦਿੱਤਾ ਸੀ,
ਚੁੱਪ ਚੁੱਪ ਕਰ ਜਾਓ ਬਸ ਯਾਰ।
ਜ਼ੀਰੋ ਟੋਲਰੈਂਸ ਔਨ ਕਰਪਸ਼ਨ। ਉਹਨਾਂ ਨੇ ਗੱਲ ਕਹੀ ਸੀ ਕਿ ਪੰਜਾਬ ਦੇ ਅੰਦਰ ਅਗਰ ਕੋਈ ਕਰਪਟ ਵਿਅਕਤੀ ਮੈਨੂੰ ਦਿਖੇਗਾ ਤਾਂ ਬੇਸ਼ੱਕ ਉਹ ਮੇਰਾ ਆਪਦਾ ਸਾਥੀ ਹੋਵੇ, ਮੈਂ ਉਹਨੂੰ ਫੜ ਕੇ ਅੰਦਰ ਦਿਆਂਗਾ।
ਉੱਪਰ ਰੱਖ ਯਾਰ, ਮੈਂ ਕਿਹੜੀ। ਬਸ ਖੜ ਜਾਓ ਯਾਰ।
ਔਰ ਉਹਨਾਂ ਲੋਕਾਂ ਨੇ ਪਹਿਲਾਂ ਜਿਹੜਾ ਇੱਕ ਸ਼ੋਅ ਮੈਚ, ਮੈਂ ਉਹਨੂੰ ਸ਼ੋਅ ਮੈਚ ਕਵਾਂਗਾ, ਜਿਵੇਂ ਕਿ ਆਪਾਂ ਸ਼ੋਅ ਮੈਚ ਖੇਡਦੇ ਹਾਂ, ਉਹਨਾਂ ਨੇ ਇੱਕ ਸ਼ੋਅ ਮੈਚ ਖੇਡਿਆ ਆਪਦੇ ਮੰਤਰੀ ਨੂੰ ਫੜ ਕੇ, ਕਿਉਂਕਿ ਉਹ ਸ਼ੋਅ ਮੈਚ ਵਿਖਾਉਣਾ ਚਾਹੁੰਦੇ ਸੀ ਗੁਜਰਾਤ ਦੀ ਜਨਤਾ ਨੂੰ, ਪੰਜਾਬ ਦੀ ਜਨਤਾ ਨੂੰ, ਕਿਉਂਕਿ ਬਾਈ ਇਲੈਕਸ਼ਨ ਸੀ, ਤੇ ਹਿਮਾਚਲ ਦੇ ਲੋਕਾਂ ਨੂੰ ਕਿ ਮੈਂ ਆਪਣਾ ਮੰਤਰੀ ਇੱਕ ਫੜ ਲਿਆ, ਜਦ ਕਿ ਉਸ ਮੰਤਰੀ ਦੇ ਖਿਲਾਫ ਕੋਈ ਸਬੂਤ ਨਹੀਂ ਸੀ, ਸਾਨੂੰ ਤਾਂ ਮਿਲਿਆ ਨਹੀਂ।
ਉਹਨੇ ਰੱਖ ਉੱਪਰ ਯਾਰ ਦੋਸਤ। ਪੱਕ ਤੇਰੇ ਪਿੱਛੇ।
ਤੇ ਲੋਕਾਂ ਨੇ ਬੜੀ ਵਾਹ-ਵਾਹ ਕੀਤੀ ਵੀ ਮਾਨ ਸਾਹਿਬ ਨੇ ਬਿਨਾਂ ਸਬੂਤ ਤੋਂ, ਲੋਕਾਂ 'ਚ ਗੱਲ ਆਏ ਬਿਨਾਂ ਆਪਦਾ ਮੰਤਰੀ ਫੜ ਕੇ ਅੰਦਰ ਡੱਕਿਆ।
ਯਾਰ ਖੜ ਜਾਓ ਯਾਰ।
ਇਸ ਗੱਲ ਦੀ ਪੂਰੀ ਦੁਨੀਆ ਦੇ ਵਿੱਚ ਚਰਚਾ ਹੋਈ ਕਿ ਇਹ ਵਿਅਕਤੀ ਕਰਪਸ਼ਨ ਦੇ ਮੁੱਦੇ ਤੇ ਕਰਪਸ਼ਨ ਦੇ ਖਿਲਾਫ ਹੈ, ਜ਼ੀਰੋ ਟੋਲਰੈਂਸ। ਸ਼ਰਾਰੀ ਨੂੰ ਬਰਖਾਸਤ ਕਰੋ, ਸ਼ਰਾਰੀ ਨੂੰ ਬਰਖਾਸਤ ਕਰੋ, ਸ਼ਰਾਰੀ ਨੂੰ ਬਰਖਾਸਤ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੋਹਰੇ ਮਾਪਦੰਡ ਬੰਦ ਕਰੋ, ਬੰਦ ਕਰੋ, ਬੰਦ ਕਰੋ। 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 ਪੰਜਾਬ ਦੇ ਲੋਕਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਪੰਜਾਬ ਦੇ ਲੋਕਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਰਾਰੀ ਨੂੰ ਬਰਖਾਸਤ ਕਰੋ, ਸ਼ਰਾਰੀ ਨੂੰ ਬਰਖਾਸਤ ਕਰੋ। ਦੇਖੋ ਜੀ, ਗੱਲ ਇਹ ਹੈ ਕਿ ਮਾਨ ਸਾਹਿਬ ਨੇ ਸਰਕਾਰ ਬਣਦਿਆਂ ਇੱਕ ਸੁਨੇਹਾ ਦਿੱਤਾ ਸੀ,
ਚੁੱਪ ਚੁੱਪ ਕਰ ਜਾਓ ਬਸ ਯਾਰ।
ਜ਼ੀਰੋ ਟੋਲਰੈਂਸ ਔਨ ਕਰਪਸ਼ਨ। ਉਹਨਾਂ ਨੇ ਗੱਲ ਕਹੀ ਸੀ ਕਿ ਪੰਜਾਬ ਦੇ ਅੰਦਰ ਅਗਰ ਕੋਈ ਕਰਪਟ ਵਿਅਕਤੀ ਮੈਨੂੰ ਦਿਖੇਗਾ ਤਾਂ ਬੇਸ਼ੱਕ ਉਹ ਮੇਰਾ ਆਪਦਾ ਸਾਥੀ ਹੋਵੇ, ਮੈਂ ਉਹਨੂੰ ਫੜ ਕੇ ਅੰਦਰ ਦਿਆਂਗਾ।
ਉੱਪਰ ਰੱਖ ਯਾਰ, ਮੈਂ ਕਿਹੜੀ। ਬਸ ਖੜ ਜਾਓ ਯਾਰ।
ਔਰ ਉਹਨਾਂ ਲੋਕਾਂ ਨੇ ਪਹਿਲਾਂ ਜਿਹੜਾ ਇੱਕ ਸ਼ੋਅ ਮੈਚ, ਮੈਂ ਉਹਨੂੰ ਸ਼ੋਅ ਮੈਚ ਕਵਾਂਗਾ, ਜਿਵੇਂ ਕਿ ਆਪਾਂ ਸ਼ੋਅ ਮੈਚ ਖੇਡਦੇ ਹਾਂ, ਉਹਨਾਂ ਨੇ ਇੱਕ ਸ਼ੋਅ ਮੈਚ ਖੇਡਿਆ
ਉਹਨੇ ਰੱਖ ਉੱਪਰ ਯਾਰ ਦੋਸਤ।
ਆਪਦੇ ਮੰਤਰੀ ਨੂੰ ਫੜ ਕੇ, ਕਿਉਂਕਿ ਉਹ ਸ਼ੋਅ ਮੈਚ ਵਿਖਾਉਣਾ ਚਾਹੁੰਦੇ ਸੀ ਗੁਜਰਾਤ ਦੀ ਜਨਤਾ ਨੂੰ, ਪੰਜਾਬ ਦੀ ਜਨਤਾ ਨੂੰ, ਕਿਉਂਕਿ ਬਾਈ ਇਲੈਕਸ਼ਨ ਸੀ, ਤੇ ਹਿਮਾਚਲ ਦੇ ਲੋਕਾਂ ਨੂੰ ਕਿ ਮੈਂ ਆਪਣਾ ਮੰਤਰੀ ਇੱਕ ਫੜ ਲਿਆ, ਜਦ ਕਿ ਉਸ ਮੰਤਰੀ ਦੇ ਖਿਲਾਫ ਕੋਈ ਸਬੂਤ ਨਹੀਂ ਸੀ, ਸਾਨੂੰ ਤਾਂ ਮਿਲਿਆ ਨਹੀਂ। ਤੇ ਲੋਕਾਂ ਨੇ ਬੜੀ ਵਾਹ-ਵਾਹ ਕੀਤੀ ਵੀ ਮਾਨ ਸਾਹਿਬ ਨੇ ਬਿਨਾਂ ਸਬੂਤ ਤੋਂ, ਲੋਕਾਂ 'ਚ ਗੱਲ ਆਏ ਬਿਨਾਂ ਆਪਦਾ ਮੰਤਰੀ ਫੜ ਕੇ ਅੰਦਰ ਡੱਕਿਆ।
ਯਾਰ ਖੜ ਜਾਓ ਯਾਰ।
ਇਸ ਗੱਲ ਦੀ ਪੂਰੀ ਦੁਨੀਆ ਦੇ ਵਿੱਚ ਚਰਚਾ ਹੋਈ ਕਿ ਇਹ ਵਿਅਕਤੀ ਕਰਪਸ਼ਨ ਦੇ ਮੁੱਦੇ ਤੇ, ਕਰਪਸ਼ਨ ਦੇ ਖਿਲਾਫ ਹੈ, ਜ਼ੀਰੋ ਟੋਲਰੈਂਸ।